ਖੱਟੜ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਸਰਕਾਰ।
ਮੁਰਦਾਬਾਦ, ਡਿਕਟੇਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਡਿਕਟੇਟਰ ਸਰਕਾਰ ਮੁਰਦਾਬਾਦ,
ਲੈ ਕੇ ਜਾਇਆ ਜਾ ਰਿਹਾ।
ਡਿਕਟੇਟਰ ਸਰਕਾਰ ਮੁਰਦਾਬਾਦ।
ਬੀਜੇਪੀ ਸਰਕਾਰ
ਬਾਕੀ ਜਿਹੜੀ ਪਰ ਇਹ ਕਾਰਨ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ
ਯਾਰ, ਆਪ ਹੀ ਹਰਿਆਣਾ ਯਾਰ, ਆਪਣੇ ਸਿਟੀਜ਼ਨ ਤੇ ਆਪਣੇ ਸਿਟੀਜ਼ਨ ਤੇ ਗੁੰਡਾਗਰਦੀ ਕਰ ਰਹੀ ਸਰਕਾਰ। ਆਪਕੀ ਜੁਰਿਸਡਿਕਸ਼ਨ ਨਹੀਂ ਹੈ ਸਿਟੀਜ਼ਨ ਤੇ।
ਬੇਵਕੂਫਾਈ ਦਾ ਕੰਮ ਨਾ ਕਰੋ ਚਾਚਾ ਸਾਹਮਣੇ।
ਹੋਇਆ ਇਹ ਪੱਗ ਬਾਰੇ ਕੀ ਕਹੋਗੇ ਪਹਿਲਾਂ ਤਾਂ?
ਇਹ ਪੰਜਾਬ ਦੀ ਪੱਗ ਲਾਹੁਣ ਲੱਗੇ ਹੋਏ ਨੇ, ਇਹ ਪੰਜਾਬ ਦੀ ਪੱਗ ਲਾਹੁਣ ਲੱਗੇ ਹੋਏ ਆ। ਔਰ ਔਰ ਇਹ ਐਮਐਸਪੀ ਜਿਹੜੀ ਆ ਪੂਰੇ ਦੇਸ਼ ਦਾ ਇਸ਼ੂ ਆ, ਨਾ ਕਿ ਪੰਜਾਬ ਦਾ ਔਰ ਹਰਿਆਣੇ ਇਕੱਲੇ ਦਾ। ਲੇਕਿਨ ਹਰਿਆਣਾ ਸਰਕਾਰ ਔਰ ਜਿਹੜੀ ਦੇਸ਼ ਦੀ ਸਰਕਾਰ ਆ, ਉਹ ਇੰਨਾ ਧੱਕਾ ਕਰ ਰਹੀ ਆ, ਜਦ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨ ਆਏ ਸੀ ਔਰ ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆਏ ਸੀ, ਅਸੀਂ ਇੱਕ ਯੂਥ ਵੱਲੋਂ ਇਕੱਠੇ ਹੋ ਕੇ ਆਏ ਸੀ ਤਾਂ ਕਿ ਇਸ ਮੋਦੀ ਸਰਕਾਰ ਨੂੰ ਔਰ ਖੱਟੜ ਸਰਕਾਰ ਨੂੰ ਜਗਾ ਸਕੀਏ, ਕਿਉਂਕਿ ਸਮੇਂ ਲੰਘ ਜਾਂਦੇ ਆ।
ਆਹ ਦੇਖੋ ਕਿੰਨੇ ਮੁੰਡੇ।
ਉਹ ਕੋਈ ਗੱਲ ਨਹੀਂ ਯਾਰ, ਕੋਈ ਕੋਈ ਤਾਂ ਕੀ ਲੱਗਦਾ, ਜਿਵੇਂ ਉਹਨਾਂ ਨੇ ਐਮਐਸਪੀ ਦੀ ਗੱਲ ਕੀਤੀ ਕਿ ਅਸੀਂ ਪੰਜ ਦਾਲਾਂ ਦੇ ਉੱਤੇ ਐਮਐਸਪੀ ਇਸ ਤਰੀਕੇ ਨਾਲ ਦਵਾਂਗੇ, ਐਨਸੀਸੀਐਫ ਦੀ ਗੱਲ ਹੋਈ ਹੈ ਉਸ ਦੇ ਵਿੱਚ, ਤੁਹਾਨੂੰ ਕੀ ਲੱਗਦਾ ਉਹਨਾਂ ਨੇ ਪੰਜ ਸਾਲ ਦੀ ਗਾਰੰਟੀ ਵੀ ਦੇਣ ਦੀ ਕੋਸ਼ਿਸ਼ ਕਰਦੇ?
ਅਸੀਂ ਬੇਸਿਕਲੀ ਕੋਈ ਇਹ ਕਿਸਾਨਾਂ ਦਾ ਮੁੱਦਾ, ਕਿਸਾਨਾਂ ਨੂੰ ਅਸੀਂ ਉਹਨਾਂ ਦੇ ਨਾਲ ਹੈ, ਲੇਕਿਨ ਪੀਸਫੁਲੀ ਪ੍ਰੋਟੈਸਟ ਤਾਂ ਕਰਨ ਦੇਣ, ਕਿਉਂਕਿ ਕਦੀ ਇਦਾਂ ਵੀ ਹੋਇਆ ਵੀ ਇੱਕ ਸੂਬੇ ਦੇ ਵਿੱਚ, ਇੱਕ ਦੇਸ਼ ਦੇ ਵਿੱਚ ਵਿੱਚ ਬਾਰਡਰ ਬਣਾ ਦਿੱਤਾ ਜਾਵੇ ਤਾਂ ਕਿ ਦੂਸਰਾ ਜਿਹੜਾ ਸੂਬਾ ਹੈ ਉੱਥੇ ਜਾ ਨਾ ਸਕੇ।
ਲਾਠੀ ਚਾਰਜ ਕਰ ਰਹੀ ਪੁਲਿਸ।
ਔਰ ਪੁਲਿਸ ਲਾਠੀ
ਬਿਲਕੁਲ ਨੌਜਵਾਨ
ਇਹਨਾਂ ਨੂੰ ਪ੍ਰੋਟੈਸਟ ਕਰਨ ਦਿਓ ਔਰ ਇਹਨਾਂ ਦੀ ਗੱਲ ਤਾਂ ਸੁਣੋ। ਔਰ ਤੁਸੀਂ ਇੱਕ ਸੂਬੇ ਦੇ ਵਿੱਚ ਹੀ ਬਾਰਡਰ ਬਣਾ ਕੇ ਬਹਿ ਗਏ ਔਰ ਭਗਵੰਤ ਮਾਨ ਸਰਕਾਰ ਜਿਹੜੀ ਉਹ ਚੁੱਪ ਕਰਕੇ ਦੇਖ ਰਹੀ ਆ। ਉਹਨਾਂ ਦੇ ਕਿਸਾਨ ਸਾਡੇ ਜੇ ਪੰਜਾਬ ਚ ਆਏ ਆ, ਉਹਨਾਂ ਨੂੰ ਰੇਡ ਕਰਕੇ ਸਾਡੇ ਪਿੰਡਾਂ ਦੇ ਵਿੱਚੋਂ ਚੱਕਿਆ ਜਾ ਰਿਹਾ।
ਹਰਿਆਣਾ ਪੁਲਿਸ ਚੱਕ ਰਹੀ ਹੈ।
ਹਰਿਆਣਾ ਪੁਲਿਸ ਚੱਕ ਰਹੀ ਆ।
ਹਰਿਆਣਾ ਪੁਲਿਸ ਗੋਲੀਆਂ ਚਲਾ ਰਹੀ ਹੈ ਬਾਰਡਰ
ਜਿਹੜੀ ਇਹਨਾਂ ਦੀ ਸਰਕਾਰ ਹੈ, ਉਹ ਸਾਡੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਬਿਲਕੁਲ ਮੂਕ ਦਰਸ਼ਕ ਬਣ ਕੇ ਔਰ ਇਹਨਾਂ ਦਾ ਸਪੋਰਟ ਕਰ ਰਹੀ ਹੈ, ਸਾਥ ਦੇ ਰਹੀ ਹੈ।
ਨਹੀਂ, ਪਰ ਸੀਐਮ ਸਾਹਿਬ ਕਹਿੰਦੇ ਮੈਂ ਵਕੀਲ ਬਣ ਕੇ ਮਸਲਾ ਹੱਲ ਕਰਾਉਣ ਤੇ ਲੱਗਿਆ ਹੋਇਆ।
ਵਕੀਲ ਕਾਹਦਾ ਬਣ ਕੇ?
ਯਾਰ, ਗ੍ਰਾਫਿਕ ਪੋਸਟਰ ਪਾਉਣਾ ਥੋੜੀ ਬਣ ਜੂ, ਉਹ ਤਾਂ ਇੱਕ ਪੋਸਟਰ ਪਾ ਕੇ ਛੱਡ ਦਿੰਦਾ।
ਪੋਸਟ ਪਾ ਕੇ ਮੀਟਿੰਗ ਨਹੀਂ, ਕੋਈ ਕੋਈ ਉਹਨਾਂ ਦਾ ਗਵਾਹ ਨਹੀਂ ਬਣ ਜਾਂਦਾ ਹੁੰਦਾ।
ਮੀਟਿੰਗ 'ਚ ਬਹਿ ਕੇ
ਇਹਨਾਂ ਦੀ ਤਾਂ ਕਿਸੇ ਨੇ ਗੱਲ ਨਹੀਂ ਸੁਣੀ। ਅੱਜ ਤੱਕ ਜਿਹੜੇ ਪੈਲਟ ਯੂਜ਼ ਹੋਏ ਕਿਸਾਨਾਂ ਤੇ, ਉਹ ਕਿਸੇ ਆਫੀਸ਼ੀਅਲ ਏਜੰਸੀ ਦੇ ਨਹੀਂ ਆ ਉਹ ਜੇ ਕਿਸੇ, ਔਰ ਅਜੇ ਤੱਕ ਕਿਸੇ ਦਾ ਪਰਚਾ ਨਹੀਂ ਦਰਜ ਹੋਇਆ। ਔਰ ਸੱਤਾਂ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਸ਼ਹਿਰਾਂ ਦੇ ਇੰਟਰਨੈਟ ਬੰਦ ਕੀਤੇ ਹੋਏ ਆ। ਅਸੀਂ ਉਹਦਾ ਪ੍ਰੋਟੈਸਟ ਕਰਨ ਆਏ ਸੀ ਔਰ ਉਹਦਾ ਪ੍ਰੋਟੈਸਟ ਦਾ ਹਾਲਾਤ ਇਹ ਦੇਖ ਲਓ, ਆ ਹਰਿਆਣੇ ਵਾਲੇ ਧੱਕੇ ਮਾਰੀ ਜਾਂਦੇ ਆ।
ਪੱਗਾਂ
ਅਸੀਂ ਤਾਂ ਪਿਓਰਲੀ ਆ ਪੱਗਾਂ ਦਾ ਦੇਖੋ ਕੀ ਹਾਲ ਕੀਤਾ ਹੈ। ਅਸੀਂ ਤਾਂ ਪਿਓਰਲੀ ਕਿਸੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕੁਝ ਯੂਥ, ਮੈਂ ਕਿਹਾ ਚਲੋ ਮੈਂ ਨਾਲ ਚੱਲਦਾ, ਪਰ ਇਹਨਾਂ ਦੇ ਹਾਲਾਤ ਇਹ ਆ ਕਿ ਇਹ ਬਿਲਕੁਲ ਉੱਥੇ ਵੀ ਧੱਕਾ ਕਰ ਰਹੇ, ਇੱਥੇ ਵੀ ਧੱਕਾ ਕਰ ਰਹੇ। ਔਰ ਚੰਡੀਗੜ੍ਹ ਸਾਡਾ ਆ, ਜਿਹਦੇ ਤੇ ਇਹ ਸਾਨੂੰ ਇਹ ਦਿਖਾ ਰਹੇ ਆ ਵੀ ਹਾਂ ਵੀ ਇਹ ਤੁਹਾਡਾ ਨਹੀਂ ਹੈ।
ਸਾਡੀ ਸਾਡੀ ਤਾਂ ਇੰਨੀ ਲੜਾਈ ਹੈ, ਕਿਸਾਨ ਲੜਾਈ ਲੜ ਰਹੇ ਹੈ, ਆਪ ਦੀ ਗੱਲ ਰੱਖਣ ਗਏ ਆ ਤਿੰਨ ਕਾਨੂੰਨਾਂ ਦੀ। ਦਿੱਕਤ ਕੀ ਹੈ ਦਿੱਲੀ ਪਹੁੰਚਣ? ਸਾਡਾ ਸਿਰਫ ਦੋ ਮੁੱਦੇ ਆ ਖੱਟੜ ਸਾਹਿਬ ਨੂੰ ਤੇ ਜਿਹੜੀ ਹਰਿਆਣਾ ਪੁਲਿਸ ਵੱਲੋਂ ਬਲ ਯੂਜ਼ ਕੀਤਾ ਗਿਆ, ਕਾਰਤੂਸ ਚਲਾਏ ਜਾ ਰਹੇ ਆ, ਗੋਲੀਆਂ ਇਹ ਬਿਲਕੁਲ
ਗੱਲ ਤਾਂ ਕਰੋ ਯਾਰ। ਅਸੀਂ ਤਾਂ ਗੱਲ ਕਰਨ ਦੀ ਗੱਲ ਕਰਦੇ ਹਾਂ, ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਕੋਈ ਧੱਕਾ ਹੋਵੇ।
ਪਰ ਆਹ ਜਿਹੜੇ ਹਾਲਾਤ, ਜਿਵੇਂ ਤੁਹਾਡੀ ਇੱਕ ਅ, ਦੇਖਿਆ ਜਾਵੇ ਪੱਗਾਂ ਤੱਕ ਲੱਥੀਆਂ ਲੱਥ ਗਈਆਂ ਨੇ, ਜੋ ਹਾਲਾਤ ਉਰੇ ਘੜੀਸੋ ਘੜੀਸ ਹੋਏ।
ਇਹ ਉੱਥੇ ਵੀ ਇਹੀ ਕਰਦੇ ਆ। ਇਹਨਾਂ ਦਾ ਦਿਮਾਗ ਖਰਾਬ ਹੋ ਚੁੱਕਿਆ ਖੱਟੜ ਸਰਕਾਰ ਦਾ ਔਰ ਮੋਦੀ ਸਰਕਾਰ ਦਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵੱਡਾ ਦੇਸ਼ ਦਾ ਨੁਕਸਾਨ
ਕਿਉਂ ਨਹੀਂ?
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਮੁਰਦਾਬਾਦ,
ਚਲੋ ਜਲਦੀ ਚਲੋ।
ਮੁਰਦਾਬਾਦ, ਮੁਰਦਾਬਾਦ।
ਖੱਟੜ ਸਰਕਾਰ ਹਾਏ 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 ਸਰਕਾਰ ਹਾਏ ਹਾਏ।
ਚੱਲ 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 ਚਲੋ।
ਦੂਜੇ ਪਾਸੇ।
ਕਰ ਰਹੇ ਆ।